ਜਿਹਨੂੰ ਤੁਸੀਂ ਸ਼ਬਦ ਕਹਿੰਦੇ, ਇਹ ਸ਼ਬਦ ਹੈ ਹੀ ਨਹੀਂ ਹੈ। ਇਹ ਕਿੱਥੋਂ ਸੁਣਿਆ? ਕਹਿੰਦੇ ਮਹਾਰਾਜ ਸਾਡੇ ਪਿੰਡ ਦੀ ਧਰਮਸ਼ਾਲਾ ਵਿੱਚ ਜੋਟੀਆਂ ਨਾਲ ਪੜ੍ਹਦੇ ਆ। ਮਹਾਰਾਜ ਕਹਿਣ ਲੱਗੇ ਨਹੀਂ, ਇਹ ਗੁਰੂ ਦੀ ਬਾਣੀ ਨਹੀਂ, ਇਹ ਰਲਾ ਪੈ ਗਿਆ। ਹੋਰ ਕਿਹੜੇ ਕਿਹੜੇ ਸ਼ਬਦ ਪੜ੍ਹਦੇ? ਦੱਸਿਆ ਮਹਾਰਾਜ ਅਸੀਂ ਇਹ ਪੜ੍ਹਦੇ। ਮਹਾਰਾਜ ਕਹਿੰਦੇ ਇਹ ਵੀ ਗੁਰੂ ਕੀ ਬਾਣੀ ਨਹੀਂ। ਫਿਰ ਮਹਾਰਾਜ ਨੇ ਵਿਚਾਰ ਕੀਤੀ ਵੀ ਇਉਂ ਜੇ ਰਲਾ ਪੈ ਗਿਆ, ਸਿੱਖ ਅਧੂਰੀਆਂ ਗੱਲਾਂ ਪੜ੍ਹਨ ਲੱਗ ਪਏ ਤੇ ਕਲਿਆਣ ਕਿਵੇਂ ਹੋਏਗਾ? ਪੂਰੇ ਗੁਰੂ ਦੀ ਬਾਣੀ ਨੇ ਸ਼ਕਤੀ ਦੇਣੀ, ਕੱਚੀਆਂ ਨੇ ਤੇ ਸ਼ਕਤੀ ਨਹੀਂ ਦੇਣੀ। ਰਲਾ ਪੈਣਾ ਸ਼ੁਰੂ ਕਿੱਥੋਂ ਹੋਇਆ ਸੀ? ਬਾਬੇ ਪ੍ਰਿਥੀਏ ਦਾ ਪੁੱਤਰ ਸੀ ਮਿਹਰਬਾਨ। ਮਿਹਰਬਾਨ ਨੂੰ ਬਾਬੇ ਪ੍ਰਿਥੀਏ ਨੇ ਕਿਹਾ ਸੀ ਮੈਂ ਤਾਂ ਨਹੀਂ ਕਵਿਤਾ ਬਣਾ ਸਕਦਾ, ਤੂੰ ਬਣਾ। ਉਹਨੇ ਪਿੰਗਲ ਪੜ੍ਹਿਆ, ਪਿੰਗਲ ਪੜ੍ਹ ਕੇ ਕਵਿਤਾ ਜੋੜਨੀ ਸ਼ੁਰੂ ਕੀਤੀ। ਮਿਹਰਬਾਨ ਪੁੱਤਰ ਪ੍ਰਿਥੀਏ ਕਾ ਕਵਿਸ਼ਰੀ ਕਰੇ, ਹਿੰਦੀ, ਫਾਰਸੀ, ਸੰਸਕ੍ਰਿਤੀ ਨਾਲੇ ਗੁਰਮੁਖੀ ਪੜ੍ਹੇ, ਤਿੰਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਕੋ ਹੀ ਪਾਈ। ਵੀ ਅਸੀਂ ਇੰਨੇ ਅਵੇਸਲੇ ਆ, ਕਿਸੇ ਵੀ ਪੰਕਤੀ ਵਿੱਚ ਆਮ ਹੀ ਕੋਈ ਲਾਈਨ ਬਣਾ ਕੇ ਗੁਰੂ ਨਾਨਕ ਸਾਹਿਬ ਦਾ ਵਿੱਚ ਨਾਮ ਜੋੜਦੇ ਨਾ, ਆਪਾਂ ਸਮਝਣਾ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਉਦੋਂ ਦੀਆਂ ਪੰਕਤੀਆਂ ਪ੍ਰਚਲਿਤ ਹੋਈਆਂ, ਅੱਜ ਤੱਕ ਉਹ ਪੰਕਤੀਆਂ ਸਾਡੇ ਵਿੱਚੋਂ ਨਿਕਲੀਆਂ ਨਹੀਂ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਤੇ ਗੁਰੂ ਕੀ ਬਾਣੀ ਨਹੀਂ ਹੈਗੀ, ਪਰ ਭੁਲੇਖਾ ਬਾਣੀ ਦਾ ਪਾਉਂਦੀ ਹੈ। ਚੰਗੇ ਭਲੇ ਬੰਦੇ ਵੀ ਸਮਝ ਲੈਂਦੇ ਵੀ ਇਹ ਗੁਰੂ ਦੀ ਬਾਣੀ ਹੈ ਸ਼ਾਇਦ। ਮਹਾਰਾਜ ਨੇ ਕਿਹਾ ਇਹ ਤਾਂ ਗਲਤ ਕੰਮ ਹੈ। ਬਾਬਾ ਬੁੱਢਾ ਜੀ ਨਾਲ ਵਿਚਾਰ ਕੀਤੀ, ਬਾਬਾ ਜੀ ਕੀ ਕਰੀਏ? ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਮਹਾਰਾਜ ਆਪ ਅੰਤਰਜਾਮੀ ਹੋ, ਤੁਸੀਂ ਹੱਲ ਕੱਢਣਾ ਹੈ। ਮਹਾਰਾਜ ਕਹਿਣ ਲੱਗੇ ਗੁਰੂ ਦੀ ਬਾਣੀ, ਸੱਚੀ ਬਾਣੀ ਜਿਹੜੀ ਹੈ ਨਾ, ਉਹਦੀ ਇੱਕ ਪੋਥੀ ਵੱਡਾ ਗ੍ਰੰਥ ਤਿਆਰ ਕਰ ਦਿੰਦੇ ਆ, ਸਿੱਖ ਉਹਨੂੰ ਪੜ੍ਹਨ, ਉਹਨੂੰ ਪੜ੍ਹ ਕੇ ਭੁਲੇਖੇ 'ਚ ਨਹੀਂ ਪੈ ਸਕਦੇ। ਸੱਚੀ ਗੱਲ ਜੇ, ਜੇ ਗੁਰੂ ਅਰਜਨ ਦੇਵ ਸਾਹਿਬ ਇਹ ਕੰਮ ਨਾ ਕਰਦੇ ਹੁੰਦੇ, ਅੱਜ ਬੜਾ ਵੱਡਾ ਭੁਲੇਖਾ ਪਿਆ ਹੋਣਾ ਸੀ ਗੁਰੂ। ਅਸੀਂ ਪਤਾ ਨਹੀਂ ਕੀ ਕੀ ਪੜ੍ਹੀ ਜਾਣਾ ਸੀ। ਮਾਫ ਕਰਿਓ, ਜਿਹੜੀਆਂ ਜਪਜੀ ਸਾਹਿਬ ਦੀਆਂ 38 ਪੌੜੀਆਂ ਨਾ, ਜੇ ਗੁਰੂ ਅਰਜਨ ਸਾਹਿਬ ਲਿਖ ਕੇ ਨਾ ਦੇ ਕੇ ਜਾਂਦੇ ਤਾਂ ਅੱਜ ਜਪਜੀ ਸਾਹਿਬ ਦੀ 150 ਪੌੜੀ ਬਣ ਜਾਣੀ ਸੀ। ਪਤਾ ਹੀ ਨਹੀਂ ਕਿੰਨੇ ਕਿੰਨੇ ਵਿੱਚ ਕੀ ਕੀ ਲਿਖ ਕੇ ਪਾ ਦੇਣਾ ਸੀ।
ਅਸੀਂ ਭੋਲੇ ਭਾਲੇ, ਅਸੀਂ ਸਮਝ ਲੈਣਾ ਸੀ ਕਿ ਇਹ ਵਾਕਈ ਗੁਰੂ ਦੀ ਬਾਣੀ ਹੈ। ਏਡੇ ਵੱਡੇ ਭੁਲੇਖੇ ਸਾਨੂੰ ਪੈਣੇ ਸੀ। ਮਹਾਰਾਜ ਸਤਿਗੁਰਾਂ ਨੇ ਪੋਥੀਆਂ ਮੰਗਵਾਈਆਂ। ਪੋਥੀਆਂ ਬਾਬਾ ਮੋਹਨ ਜੀ ਦੇ ਕੋਲ ਸਨ ਗੋਇੰਦਵਾਲ ਸਾਹਿਬ। ਬਾਬਾ ਮੋਹਨ, ਇੱਕ ਨਿੱਕੀ ਜਿਹੀ ਬੇਨਤੀ ਕਰਕੇ ਅੱਗੇ ਚੱਲਦਾ। ਗੁਰੂ ਅਰਜਨ ਸਾਹਿਬ ਵਿੱਚ ਨਿਮਰਤਾ ਬੜੀ। ਮਹਾਰਾਜ ਗੋਇੰਦਵਾਲ ਸਾਹਿਬ ਗਲੀ ਵਿੱਚ ਬੈਠ ਗਏ। ਆ ਹੁਣ ਸ਼ਤਾਬਦੀ ਹੈ ਨਾ, ਗੋਇੰਦਵਾਲ ਸਾਹਿਬ ਜਾਣਾ ਤੁਸੀਂ। ਤੇ ਗੁਰਮੁਖੋ, ਇੱਕ ਮੇਨ ਦਰਬਾਰ ਹੈ, ਇੱਕ ਚੁਬਾਰਾ ਸਾਹਿਬ ਹੈ। ਮੇਨ ਦਰਬਾਰ ਦੇ ਮਗਰਲੇ ਪਾਸੇ ਗੁਰਦੁਆਰਾ ਚੁਬਾਰਾ ਸਾਹਿਬ ਆ। ਅੱਜ ਵੀ ਉੱਥੇ ਉਹ ਕਿੱਲੀ ਹੈਗੀ ਹੈ ਜਿਹਨੂੰ ਫੜ ਕੇ ਗੁਰੂ ਅਮਰਦਾਸ ਸਾਹਿਬ ਬਾਣੀ ਪੜ੍ਹਦੇ ਹੁੰਦੇ ਸੀ। ਜਾ ਕੇ ਦਰਸ਼ਨ ਕਰਿਓ। ਉੱਥੇ ਬਾਹਰ ਗਲੀ ਵਿੱਚ ਬਹਿ ਕੇ ਸ਼ਬਦ ਪੜ੍ਹੇ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਬਾਬਾ ਮੋਹਨ ਜੀ ਪੰਕਤੀਆਂ ਸੁਣਦੇ ਸਮਝਦੇ ਆ ਮੇਰੀ ਸਿਫਤ ਹੋ ਰਹੀ ਹੈ, ਪਰ ਮਹਾਰਾਜ ਤਾਂ ਮੋਹਨ ਪਰਮੇਸ਼ਰ ਦੀ ਸਿਫਤ ਕਰਦੇ ਆ। ਸਾਧ ਸੰਗਤ, ਬਾਬਾ ਮੋਹਨ ਜੀ ਨੇ ਨੇਤਰ ਖੋਲ੍ਹੇ, ਆ ਕੇ ਮਹਾਰਾਜ ਦੇ ਦਰਸ਼ਨ ਕੀਤੇ, ਪੋਥੀਆਂ ਦਿੱਤੀਆਂ। ਲੰਮੀ ਸਾਖੀ ਹੈ, ਮੈਂ ਉਸ ਪਾਸੇ ਪੂਰਾ ਨਹੀਂ ਪੈਣਾ। ਪੋਥੀਆਂ ਦੇ ਕੇ ਮਹਾਰਾਜ ਸਤਿਗੁਰੂ ਜੀ ਨੂੰ ਵਿਦਾ ਕੀਤਾ। ਇਹ ਵੀ ਮੈਂ ਬੇਨਤੀ ਕਰਾਂ, ਜਿੰਨਾ ਸਤਿਕਾਰ ਸ੍ਰੀ ਗੁਰੂ ਅਰਜਨ ਦੇਵ ਜੀ ਬਾਣੀ ਦਾ ਕਰਦੇ ਸੀ, ਓਨਾ ਅਸੀਂ ਨਹੀਂ ਜੇ ਕਰਦੇ। ਸਰੂਪ ਤਾਂ ਨਹੀਂ ਨਾ ਗੁਰੂ ਗ੍ਰੰਥ ਸਾਹਿਬ ਦਾ, ਪੋਥੀਆਂ। ਪੋਥੀਆਂ ਕਿਹਨੂੰ ਕਹਿੰਦੇ? ਗੁਟਕਾ ਸਾਹਿਬ ਨੂੰ ਕਹਿੰਦੇ ਨੇ। ਪੋਥੀਆਂ ਨੂੰ ਪਾਲਕੀ 'ਚ ਰੱਖ ਕੇ, ਚੰਦਨ ਦਾ ਚੌਰ ਹੱਥ ਵਿੱਚ ਲੈ ਕੇ ਤੇ ਨੰਗੇ ਚਰਨ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਆਏ ਗੋਇੰਦਵਾਲ ਸਾਹਿਬ ਤੋਂ ਤੁਰ ਕੇ। ਰਸਤੇ 'ਚ ਰਾਤ ਖਡੂਰ ਸਾਹਿਬ ਰਹੇ। ਗੱਲ ਭਾਵਨਾ ਦੀ ਜੇ, ਅਸੀਂ ਹੱਥ 'ਚ ਗੁਟਕਾ ਸਾਹਿਬ ਵੀ ਫੜਦੇ ਆ ਜਦੋਂ ਬਾਜ਼ਾਰੋਂ ਲੈ ਕੇ ਆਉਂਦੇ ਆ ਤੇ ਗੱਡੀ 'ਚ ਬੈਠੇ ਹੁੰਦੇ ਆ। ਮੈਂ ਤਾਂ ਵੇਖਿਆ ਕਈ ਵਾਰੀ ਸਾਡੇ ਵੀਰ ਮੋਟਰਸਾਈਕਲ ਤੇ ਟੰਗ ਕੇ ਨਾ ਲਿਫਾਫਾ ਗੁਟਕਾ ਸਾਹਿਬ ਹੁੰਦਾ, ਮਾਰਦੇ ਕਿੱਕ ਤੇ ਘਰ ਆ ਜਾਂਦੇ। ਗੁਰਮੁਖੋ, ਇਹ ਫਿਰ ਬਾਣੀ ਦਾ ਸਤਿਕਾਰ ਥੋੜ੍ਹੀ। ਬਾਣੀ ਲੈ ਕੇ ਆਏ ਗੁਰੂ ਅਰਜਨ ਸਾਹਿਬ, ਪੋਥੀਆਂ ਲੈ ਕੇ ਆਏ, ਪਾਲਕੀ ਸਾਹਿਬ 'ਚ ਪੋਥੀਆਂ ਰੱਖ ਕੇ, ਚੰਦਨ ਦਾ ਚੌਰ ਹੱਥ ਵਿੱਚ ਲੈ ਕੇ, ਨੰਗੇ ਚਰਨ ਬਾਣੀ ਪੜ੍ਹਦੇ ਸਤਿਗੁਰੂ ਆਉਂਦੇ, ਪੋਥੀਆਂ ਲੈ ਕੇ ਆ ਰਹੇ। ਤੁਹਾਡੇ ਘਰ 'ਚ ਪੋਥੀਆਂ ਤਾਂ ਹੈ ਨਾ, ਸਿੱਖ ਦੇ ਘਰ 'ਚ ਗੁਟਕਾ ਸਾਹਿਬ ਹੋਣਾ ਚਾਹੀਦਾ, ਸਿੱਖ ਦੇ ਘਰ ਪੋਥੀ ਸਾਹਿਬ ਹੋਣੀ ਚਾਹੀਦੀ। ਪਰ ਚੇਤਾ ਕਰਿਓ, ਯਾਦ ਕਰਿਓ ਵੀ ਜਦੋਂ ਅਸੀਂ ਆਪਣੇ ਘਰ ਗੁਟਕਾ ਸਾਹਿਬ ਲੈ ਕੇ ਆਏ ਸਾਂ ਤੇ ਕਿਵੇਂ ਲੈ ਕੇ ਆਏ ਸਾਂ।
ਗੁਰਦੁਆਰਿਓਂ ਲੈ ਲਿਆ, ਜੁੱਤੀਆਂ ਪਾਈਆਂ ਨੇ, ਉਵੇਂ ਜਾ ਕੇ ਰੱਖਤਾ। ਨਹੀਂ ਗੁਰਮੁਖ। ਮੈਂ ਪਹਿਲਾਂ ਬੇਨਤੀ ਕੀਤੀ, ਜਿੰਨਾ ਸਤਿਕਾਰ ਗੁਰੂ ਅਰਜਨ ਸਾਹਿਬ ਨੇ ਕੀਤਾ, ਅਸੀਂ ਨਹੀਂ ਕਰ ਸਕਦੇ। ਮਹਾਰਾਜ ਪੋਥੀਆਂ ਲੈ ਕੇ ਆਏ। ਜਿੱਥੇ ਦਰਬਾਰ ਸਾਹਿਬ ਸਰੋਵਰ ਦੁੱਖ ਭੰਜਨੀ ਬੇਰੀ, ਉਹਦੇ ਨਾਲ ਥੜਾ ਹੈ, ਉਹਨੂੰ 860 ਘਾਟ ਕਹਿੰਦੇ ਆ। ਉੱਥੇ ਥੜੇ ਤੇ ਪੋਥੀਆਂ ਸੁਭਾਇਮਾਨ ਕੀਤੀਆਂ, ਉੱਥੇ ਪੋਥੀ ਪ੍ਰਕਾਸ਼ ਕੀਤੀ, ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੀ ਤੇ ਮਹਾਰਾਜ ਖੁਸ਼ ਹੋਏ। ਖੁਸ਼ ਹੋ ਕੇ ਸ਼ਬਦ ਉਚਾਰਿਆ, ਪੋਥੀ ਪਰਮੇਸ਼ਰ ਕਾ ਥਾਨ। ਉਦੋਂ ਸ਼ਬਦ ਉਚਾਰਿਆ ਮੇਰੇ ਸਤਿਗੁਰਾਂ, ਸ਼ਬਦ ਉਚਾਰਿਆ। ਬਾਬਾ ਬੁੱਢਾ ਜੀ ਦੀ ਡਿਊਟੀ ਲਾਈ, ਭਾਈ ਗੁਰਦਾਸ ਜੀ ਦੀ ਡਿਊਟੀ ਲਾਈ, ਸਾਰੀ ਰਾਤ ਪੋਥੀਆਂ ਦੇ ਆਲੇ ਦੁਆਲੇ ਬੈਠੇ ਰਹੋ, ਨਾਲ ਬਾਣੀ ਪੜ੍ਹਿਓ। ਇਹ ਬਹੁਤ ਕੀਮਤੀ ਖਜ਼ਾਨਾ ਹੈ, ਜਿਹਨੂੰ ਖੁੱਲ੍ਹਾ ਨਹੀਂ ਛੱਡ ਸਕਦੇ। ਅੱਜ ਸਤਿਗੁਰੂ।